ਹੁਣ ਇੱਕ ਨਵੀਂ ਲਾਟਰੀ ਆਈ ਹੈ, aam aadmi party ਦੀ ਲਾਟਰੀ।
ਕਿਹੜੀ ਵਾਲੀ ਜੀ?
ਇਹ ਦਸ ਤਰੀਕ ਤੱਕ ਉਹ ਲਾਟਰੀ ਹੈਗੀ ਹੈ, ਜਿਹਨੇ ਉਹ ਲਾਟਰੀ ਲੈਣੀ ਹੈ ਤਾਂ ਭਗਵੰਤ ਸਿੰਘ ਮਾਨ ਸਾਹਿਬ ਕੋਲੇ ਚਲਾ ਜਾਵੇ। ਕਿਸੇ ਨੂੰ ਵੀਹ, ਕਿਸੇ ਨੂੰ ਤੀਹ, ਕਿਸੇ ਨੂੰ ਪੰਜਾਹ, ਕਿਸੇ ਨੂੰ ਸੱਠ, ਕਿਸੇ ਨੂੰ ਸੱਤਰ, ਕਿਸੇ ਨੂੰ ਅੱਸੀ।
ਸਮੁੱਚੀ ਜਿਹੜੀ ਲੀਡਰਸ਼ਿਪ ਪਹਿਲਾਂ ਸੰਦੀਪ ਪਾਠਕ ਹੋਰਾਂ ਨੇ ਵੀ ਇੱਥੇ ਮੀਟਿੰਗਾਂ ਕੀਤੀਆਂ ਨੇ, ਫਿਰ ਆਪ ਪ੍ਰਚਾਰ ਵੀ ਦੇ ਦੌਰਾਨ ਗੱਲ ਕਹੀ ਤੇ ਮੈਂ ਤਾਂ ਜਲੰਧਰ ਡੇਰੇ ਲਾਣੇ ਨੇ, ਸੀਟ ਕੱਢਣੀ ਕੱਢਣੀ ਹੈ।
ਮੈਂ ਤੁਹਾਨੂੰ ਦੱਸ ਦਿਆਂ, ਗਿੱਦੜਬਾਹਾ ਰਾਜਾ ਵੜਿੰਗ ਤਿੰਨ ਵਾਰੀ ਜਿੱਤਿਆ, ਮੇਰਾ ਘਰ ਨਹੀਂ ਹੈ ਗਿੱਦੜਬਾਹਾ। ਚੰਗੇ ਕੰਮ ਕਰਨ ਲੋਕ, ਧੱਕੇ ਨਾ ਖਾਣ ਸੜਕਾਂ ਤੇ। Wrong policies, wrong commitments, over commitment. ਮੈਂ ਘਰ ਲੈ ਲਿਆ, ਇਹਦਾ ਮਤਲਬ ਪੰਜ ਘਰ ਹੋਰ ਲੈਣੇ ਪੈਣਗੇ ਚੀਫ ਮਿਨਿਸਟਰ ਸਾਹਿਬ, ਚਾਰ ਹੋਰ ਵਿਧਾਨ ਸਭਾ ਆ ਰਹੀਆਂ। ਅਮਰੀਕਾ ਤੇ ਕੈਨੇਡਾ ਬਣਾ ਦਿਆਂਗੇ, ਗੋਰੇ ਆਇਆ ਕਰਨਗੇ ਹਿੰਦੁਸਤਾਨ 'ਚ, ਗੋਰੇ ਪੜਿਆ ਕਰਨਗੇ ਪੰਜਾਬ 'ਚ ਆ ਕੇ। ਉਸ ਕਰਕੇ ਲੋਕਾਂ ਨੇ ਬੈਕਫਾਇਰ ਕਰਕੇ ਜੁੱਤੀਆਂ ਮਾਰੀਆਂ। ਜਿਹੜੀ ਗੱਲ ਕਰ ਨਹੀਂ ਸਕਦੇ, ਬਿਲਕੁਲ ਨਾ। ਮੈਂ ਆਖਿਆ ਸੀ ਜਾਖੜ ਸਾਹਿਬ ਚੁਣਾਵ ਲੜ ਫਿਰੋਜ਼ਪੁਰ, ਤੁਹਾਡੇ ਸਾਹਮਣੇ ਲੜਾਂਗਾ। ਯਾਰ congress ਆਪ bjp ਦਾ ਪ੍ਰਧਾਨ ਭੱਜ ਗਿਆ, ਜਿਸ ਬੰਦਾ ਫਿਰੋਜ਼ਪੁਰ ਤੋਂ ਚੁਣਾਵ ਨਹੀਂ ਲੜਿਆ ਔਰ ਲੋਕਾਂ ਨੂੰ ਗੱਲ ਨਾ ਸੁਣਾਉਣ। ਮੂਸੇ ਵਾਲੇ ਦੇ ਘਰੇ ਬਹਿਣ ਗਏ ਸੀ ਜਾਖੜ ਸਾਹਿਬ। ਜਾਖੜ ਸਾਹਿਬ ਨੇ ਸਹਾਰਨਪੁਰ ਦੀ ਉੱਥੇ ਦੱਸਿਆ ਕਿ ਬਹੁਤ ਅਫਸੋਸ ਹੈ, ਕਿਉਂ ਨਹੀਂ ਪੰਜਾਬ ਦੇਸ਼ ਦੀ lok sabha ਦੇ ਵਿੱਚ ਬੋਲੇ ਜਾਖੜ ਸਾਹਿਬ?
ਇਸ ਵਕਤ ਰਾਜਾ ਵੜਿੰਗ ਜਿਹੜੇ ਨੇ ਕਿ ਉਹ ਇੱਥੇ ਪਹੁੰਚੇ ਹੋਏ ਨੇ। ਵੜਿੰਗ ਸਾਹਿਬ, ਕਿਵੇਂ ਦਾ ਪ੍ਰਚਾਰ ਚੱਲਦਾ? ਸਰਕਾਰ ਦਾ ਪੂਰਾ ਤੰਤਰ ਇਸ ਵਕਤ ਜਿਹੜਾ ਜਲੰਧਰ ਵੈਸਟ 'ਚ ਹੈ, ਕਿਵੇਂ ਵੇਖਦੇ ਪਏ ਹੋ?
ਬਈ ਸਰਕਾਰ ਦਾ ਤੰਤਰ, ਖੁਦ ਸਰਕਾਰ ਜਲੰਧਰ ਵੈਸਟ ਹੈ ਤੇ ਦੂਜਾ ਵੀ ਸਾਰਾ ਤੰਤਰ ਇੱਥੇ ਹੀ ਆ। ਸਾਰਾ ਤੰਤਰ ਦੜਾ, ਸੱਟਾ, ਨਸ਼ਾ, ਲਾਟਰੀ। ਹੁਣ ਇੱਕ ਨਵੀਂ ਲਾਟਰੀ ਆਈ ਹੈ, aam aadmi party ਦੀ ਲਾਟਰੀ।
ਕਿਹੜੀ ਵਾਲੀ ਜੀ?
ਇਹ ਦਸ ਤਰੀਕ ਤੱਕ ਉਹ ਲਾਟਰੀ ਹੈਗੀ ਹੈ, ਜਿਹਨੇ ਉਹ ਲਾਟਰੀ ਲੈਣੀ ਹੈ ਤਾਂ ਭਗਵੰਤ ਸਿੰਘ ਮਾਨ ਸਾਹਿਬ ਕੋਲੇ ਚਲਾ ਜਾਵੇ। ਕਿਸੇ ਨੂੰ ਵੀਹ, ਕਿਸੇ ਨੂੰ ਤੀਹ, ਕਿਸੇ ਨੂੰ ਪੰਜਾਹ, ਕਿਸੇ ਨੂੰ ਸੱਠ, ਕਿਸੇ ਨੂੰ ਸੱਤਰ, ਕਿਸੇ ਨੂੰ ਅੱਸੀ।
ਸਮੁੱਚੀ ਜਿਹੜੀ ਲੀਡਰਸ਼ਿਪ ਪਹਿਲਾਂ ਸੰਦੀਪ ਪਾਠਕ ਹੋਰਾਂ ਨੇ ਵੀ ਇੱਥੇ ਮੀਟਿੰਗਾਂ ਕੀਤੀਆਂ ਨੇ, ਫਿਰ ਆਪ ਪ੍ਰਚਾਰ ਵੀ ਦੇ ਦੌਰਾਨ ਗੱਲ ਕਹੀ ਤੇ ਮੈਂ ਤਾਂ ਜਲੰਧਰ ਡੇਰੇ ਲਾਣੇ ਨੇ, ਸੀਟ ਕੱਢਣੀ ਕੱਢਣੀ ਹੈ।
ਮੈਂ ਤੁਹਾਨੂੰ ਦੱਸ ਦਿਆਂ, ਗਿੱਦੜਬਾਹਾ ਰਾਜਾ ਵੜਿੰਗ ਤਿੰਨ ਵਾਰੀ ਜਿੱਤਿਆ, ਮੇਰਾ ਘਰ ਨਹੀਂ ਹੈ ਗਿੱਦੜਬਾਹਾ। ਲੋਕਾਂ ਨੂੰ ਡੇਰੇ ਲਾਉਣ ਦਾ ਕੋਈ ਮਤਲਬ ਨਹੀਂ ਹੈ। ਚੀਫ ਮਿਨਿਸਟਰ ਚੰਡੀਗੜ੍ਹ ਬੈਠੇ, ਲੇਕਿਨ ਚੰਗੀਆਂ ਪਾਲਿਸੀਜ਼ ਲੈ ਕੇ ਆਵੇ, ਚੰਗੇ ਕੰਮ ਕਰਨ, ਲੋਕ ਧੱਕੇ ਨਾ ਖਾਣ ਸੜਕਾਂ ਤੇ। Wrong policies, wrong commitments, over commitment. ਮੈਂ ਘਰ ਲੈ ਲਿਆ, ਇਹਦਾ ਮਤਲਬ ਪੰਜ ਘਰ ਹੋਰ ਲੈਣੇ ਪੈਣਗੇ ਚੀਫ ਮਿਨਿਸਟਰ ਸਾਹਿਬ ਨੂੰ, ਚਾਰ ਹੋਰ ਵਿਧਾਨ ਸਭਾ ਆ ਰਹੀਆਂ। ਕਿੱਥੇ ਕਿੱਥੇ ਘਰ ਲੈਣਗੇ? ਪਹਿਲਾਂ ਵੀ ਤਾਂ ਲਿਆ ਸੀ ਜਦੋਂ ਰਿੰਕੂ ਲੜਦਾ ਸੀ ਇੱਥੇ ਘਰ। ਸਪੋਰਟਸ ਯੂਨੀਵਰਸਿਟੀ ਕਿੱਥੇ ਹੈ? ਤੁਸੀਂ ਓਵਰ ਕਮਿਟਮੈਂਟ ਜਦੋਂ ਕਰੋਗੇ, ਲੋਕ ਤੁਹਾਡੇ ਜੁੱਤੀਆਂ ਤਾਂ ਹੀ ਮਾਰਨਗੇ। ਇਹ ਇਹ ਜਿਹੜੀ ਜ਼ਿਆਦਾ ਸੀਟਾਂ ਜਿੱਤਣੀਆਂ ਸੀਗੀਆਂ, ਲੇਕਿਨ ਇਹ ਓਵਰ ਕਮਿਟਮੈਂਟਸ ਜਿਹੜੀਆਂ ਢਾਈ ਸਾਲਾਂ 'ਚ ਅਸੀਂ ਅਮਰੀਕਾ ਤੇ ਕੈਨੇਡਾ ਬਣਾ ਦਿਆਂਗੇ, ਗੋਰੇ ਆਇਆ ਕਰਨਗੇ ਹਿੰਦੁਸਤਾਨ 'ਚ, ਗੋਰੇ ਪੜਿਆ ਕਰਨਗੇ ਪੰਜਾਬ 'ਚ ਆ ਕੇ, ਉਸ ਕਰਕੇ ਲੋਕਾਂ ਨੇ ਬੈਕਫਾਇਰ ਕਰਕੇ ਜੁੱਤੀਆਂ ਮਾਰੀਆਂ। ਜਿਹੜੀ ਗੱਲ ਕਰ ਨਹੀਂ ਸਕਦੇ, ਬਿਲਕੁਲ ਨਾ ਕਹੋ। ਇਹਨਾਂ ਨੂੰ ਆਖਿਆ ਤੁਹਾਡੀ ਆਵਾਜ਼ ਬੁਲੰਦ ਕਰਾਂਗਾ, ਮੇਰੀ ਕੋਈ ਕਮਿਟਮੈਂਟ ਨਹੀਂ ਹੈ ਤੁਹਾਡੇ ਨਾਲ ਇਸ ਗੱਲ ਦੀ ਵੀ ਤੁਸੀਂ ਮੈਨੂੰ ਵੋਟਾਂ ਪਾਓ। ਤੁਸੀਂ ਵੋਟਾਂ ਜਿਹਨੂੰ ਮਰਜ਼ੀ ਪਾਓ, ਲੇਕਿਨ ਹਾਂ, ਬਤੌਰ ਮੈਂਬਰ ਆਫ ਪਾਰਲੀਮੈਂਟ, ਬਤੌਰ ਪੰਜਾਬ congress ਦਾ ਪ੍ਰਧਾਨ, ਮੇਰਾ ਫਰਜ਼ ਬਣਦਾ ਕਿ ਤੁਹਾਡੀਆਂ ਆਵਾਜ਼ ਨੂੰ ਬੁਲੰਦ ਕਰਾਂ।
ਮੂਸੇਵਾਲੇ ਦਾ ਕੇਸ ਤੁਸੀਂ lok sabha ਚੁੱਕਿਆ ਕਿ ਜਿਸ ਤਰੀਕੇ ਨਾਲ ਸਾਰੀ ਇਤਰਾਜ਼ਗੀ ਹੋਈ ਹੈ, ਜਾਖੜ ਸਾਹਿਬ ਨੇ ਹੁਣੇ ਕਿਹਾ ਕਿ ਬੋਲਣਾ ਤਾਂ ਵਿਧਾਨ ਸਭਾ 'ਚ ਚਾਹੀਦਾ ਸੀ, ਉੱਥੇ ਤਾਂ ਅੱਖਾਂ 'ਚ ਅੱਖਾਂ ਪਾ ਗੱਲ ਨਹੀਂ ਹੁੰਦੀ। ਸਾਡੇ ਜਿਹੜੇ ਨੇ ਕਿ ਆਗੂ ਨੇ bhagwant mann ਨੂੰ ਕਿਹਾ ਕਿ ਮੇਰੇ ਨਾਲ ਅੱਖ 'ਚ ਪਾ ਕੇ ਗੱਲ ਕਰੋ ਤੇ ਮੈਨੂੰ ਜਵਾਬ ਦਿਓ ਜਿਹੜੀਆਂ ਮੈਂ ਰਿਕਾਰਡਿੰਗਾਂ ਜਨਤਕ ਕੀਤੀਆਂ।
ਦੇਖੋ, ਜਿਹੜਾ ਜਾਖੜ ਸਾਹਿਬ ਹੈ ਉਹਦਾ ਕੋਈ ਜਵਾਬ ਨਹੀਂ। ਮੈਂ ਆਖਿਆ ਸੀ ਜਾਖੜ ਸਾਹਿਬ ਚੁਣਾਵ ਲੜ ਫਿਰੋਜ਼ਪੁਰ, ਤੁਹਾਡੇ ਸਾਹਮਣੇ ਲੜਾਂਗਾ।
ਹੂੰ
ਯਾਰ, congress ਆਪ bjp ਦਾ ਪ੍ਰਧਾਨ ਭੱਜ ਗਿਆ, ਜਿਸ ਬੰਦਾ ਫਿਰੋਜ਼ਪੁਰ ਤੋਂ ਚੁਣਾਵ ਨਹੀਂ ਲੜਿਆ, ਹੋਰ ਲੋਕਾਂ ਨੂੰ ਗੱਲ ਨਾ ਸੁਣਾਉਣ। ਦੂਜੀ ਗੱਲ, ਮੂਸੇ ਵਾਲੇ ਦੇ ਘਰੇ ਬਹਿਣ ਗਏ ਸੀ ਜਾਖੜ ਸਾਹਿਬ। ਜਾਖੜ ਸਾਹਿਬ ਨੇ ਸਹਾਰਨਪੁਰ ਦੀ ਉੱਥੇ ਦੱਸਿਆ ਕਿ ਬਹੁਤ ਅਫਸੋਸ ਹੈ, ਕਿਉਂ ਨਹੀਂ ਪੰਜਾਬ ਦੇਸ਼ ਦੀ lok sabha ਦੇ ਵਿੱਚ ਬੋਲੇ ਜਾਖੜ ਸਾਹਿਬ? ਉਹਨਾਂ ਨੂੰ ਹੋਮ ਮਿਨਿਸਟਰ ਨੂੰ ਮਿਲਾਤਾ ਜਾਖੜ ਸਾਹਿਬ ਨੇ ਅਮਿਤ ਸ਼ਾਹ ਜੀ ਨੂੰ ਤੇ ਕਹਤਾ ਵੀ ਤੁਸੀਂ ਸਾਡੇ ਨਹੀਂ ਆ ਜਾਓ ਤੇ ਸਾਡੀ ਪਾਰਟੀ ਚ ਆ ਜਾਓ। ਲੇਕਿਨ ਇੱਕ ਵਾਰ ਪਾਰਲੀਮੈਂਟ ਮੈਂਬਰ ਹੋਣ ਦੇ ਨਾਤੇ ਜਾਖੜ ਸਾਹਿਬ ਦੇਸ਼ ਦੀ lok sabha 'ਚ ਤਾਂ ਮੁੱਦਾ ਚੱਕਦਾ। ਸਾਨੂੰ ਨਾ ਦੱਸਣ ਜਾਖੜ ਸਾਹਿਬ ਸੱਤ ਸੀਟਾਂ ਜਿੱਤੇ ਹੈ, ਜਿੱਥੇ ਜਾਂਦੇ ਆ ਸਫਾਇਆ ਕਰ ਦਿੰਦੇ ਆ। ਆਦਰਨੀਆ ਜਾਖੜ ਸਾਹਿਬ ਜੀ, ਸਤਿਕਾਰ ਨਾਲ ਕਹਿੰਦਾ, ਪੰਜਾਬ 'ਚ ਇੱਕ ਸੀਟ ਆਉਂਦੀ ਹੁੰਦੀ ਸੀ ਅੱਗੇ ਮੈਂਬਰ, ਸਣੀ ਦਿਓਲ ਨੂੰ ਆਈ ਸੀ ਕਿ ਨਹੀਂ ਆਈ ਸੀ? ਪਹਿਲੀ ਵਾਰੀ ਛੱਬੀ ਸਾਲਾਂ ਜਦੋਂ ਜਾਖੜ ਸਾਹਿਬ ਪ੍ਰਧਾਨ ਬਣੇ, ਇੱਕ ਵੀ ਨਹੀਂ ਆਈ।
ਪਰ ਸਵਾਲ ਉਹੀ ਕਹਿੰਦੇ ਕਿ ਰਾਜਾ ਵੜਿੰਗ ਜਿਹੜੇ congress ਪ੍ਰਧਾਨ, ਉਹ ਅੱਖਾਂ 'ਚ ਅੱਖਾਂ ਪਾ ਗੱਲ ਨਹੀਂ ਕਰਦੇ।
ਮੈਂ ਰਾਜਾ ਵੜਿੰਗ ਕੋਈ ਅੱਖਾਂ 'ਚ ਅੱਖਾਂ ਪਾਉਣ ਵਾਸਤੇ ਥੋੜੀ ਹੈ। ਕਿਹੜੀ ਅੱਖਾਂ 'ਚ ਅੱਖ ਪਾਉਣ ਦੀ ਗੱਲ? ਜਿਹੜਾ ਬੰਦਾ congress 'ਚ ਚੌਂਹਠ ਸਾਲ ਲਾ ਕੇ ਤੇ congress ਦੀ ਪਿੱਠ 'ਚ ਛੁਰਾ ਚੁਭੋ ਕੇ ਗਿਆ ਹੋਵੇ, ਉਹ ਗੱਲ ਰਾਜੇ ਵੜਿੰਗ ਨੂੰ ਕਰਦਾ ਹੈ? ਸਾਡਾ ਕਰੈਕਟਰ ਹੈ, ਸਾਡਾ ਐਥਿਕਸ ਹੈ।
ਠੀਕ
ਅਸੀਂ ਅਸੀਂ ਖਾ ਕੇ ਜਿਸ ਖਾਲੀ ਖਾਧਾ ਉਸ ਖਾਲੀ 'ਚ ਕਦੇ ਛੇਦ ਨਹੀਂ ਕੀਤਾ ਬਾਈ ਜੀ।
ਠੀਕ
ਅਸੀਂ ਪਰੰਪਰਾਇਕ ਲੋਕ ਹਾਂ, ਬੇਸ਼ੱਕ ਅਸੀਂ ਆਮ ਦਰਮਿਆਨੇ ਘਰਾਂ 'ਚ ਪੈਦਾ ਹੋਏ ਅਸੀਂ, ਲੇਕਿਨ ਅ, congress ਪਾਰਟੀ ਇਸ ਤੋਂ ਬਾਅਦ ਇੱਥੇ ਹੀ ਬੰਦ ਕਰ ਦੇ ਸਾਡਾ ਕੰਮ ਕਿ ਚੁਣਾਵ ਵੀ ਨਹੀਂ ਕੋਈ ਰਾਜਾ ਵੜਿੰਗ ਇਸ ਤੋਂ ਬਾਅਦ ਕੋਈ ਲੜੇਗਾ।
ਅੱਛਾ।
ਰਾਜਾ ਵੜਿੰਗ ਇਸ ਤਰ੍ਹਾਂ congress ਨੂੰ ਗਾਲਾਂ ਕੱਢਦਾ ਨਹੀਂ ਜਾਏਗਾ ਜਿਸ ਤਰ੍ਹਾਂ ਚੌਂਹਠ ਸਾਲ ਪਾਰਟੀ 'ਚ ਗੁਜ਼ਾਰ ਕੇ ਔਰ ਪਹਿਲਾਂ ਹੀ ਅਮਿਤ ਸ਼ਾਹ ਜੀ ਨਾਲ ਅੱਟਾ ਸੱਟਾ ਲਾ ਕੇ ਵੀ ਜੀ ਮੈਂ ਹਿੰਦੂ ਦੀ ਗੱਲ ਕਰਾਂਗਾ ਤੇ ਤੁਸੀਂ ਮੇਰਾ ਧਿਆਨ ਰੱਖਣਾ ਹੈ। ਫਿਰ ਸਿੱਧਾ ਇਸ ਕਰਕੇ ਸਿੱਧਾ congress ਚੋਂ ਪ੍ਰਧਾਨ ਨੂੰ ਗਏ ਨੂੰ ਸਿੱਧਾ bjp ਚ ਪ੍ਰਧਾਨ ਇਸ ਕਰਕੇ ਬਣਾਇਆ। ਉਹਦਾ ਅੰਜਾਮ ਕੀ ਹੋਇਆ? ਸਾਰੀ bjp ਦਾ ਕੈਡਰ ਅੱਜ ਮਰਿਆ ਪਿਆ ਹੈ। ਉਹ ਕਹਿੰਦੇ ਕਿ ਸਾਡਾ ਕੀ ਕਸੂਰ ਹੈ, ਸਾਡਾ ਕੀ ਕਸੂਰ ਹੈ? ਜਿਨ੍ਹਾਂ ਨੇ bjp ਦਾ ਬੂਟਾ ਲਾਇਆ ਹਰ ਬੂਥ ਤੇ ਅਸੀਂ ਝੋਲਾ ਲੈ ਕੇ ਚੱਲੇ, ਸਾਡਾ ਕਸੂਰ ਕੀ ਹੈ? ਸਾਡੇ ਨਾਲ ਤਾਂ ਉਹ ਹੋਈ ਜਿਹੜੀ ਸੱਤ ਬਗਾਨੇ ਨਾਲ ਨਹੀਂ ਹੋਣੀ ਸੀ। ਪਹਿਲਾਂ ਜਾਖੜ ਸਾਹਿਬ, ਹੁਣ ਬਿੱਟੂ ਜੀ, ਫਿਰ ਕੋਈ ਹੋਰ। ਹੁਣ ਹਿੰਦੂ ਵਾਲੀ ਗੱਲ ਕਿੱਥੇ ਹੈ? ਰਾਜੇ ਵੜਿੰਗ ਨੂੰ ਤਾਂ ਅੱਖ ਚ ਅੱਖ ਪਾ ਕੇ ਕਹਿੰਦੇ ਹੋ, ਮੈਂ ਤਾਂ ਨਹੀਂ ਕਰਦਾ, ਤੁਸੀਂ ਹੱਥ ਜੋੜ ਕੇ ਹੀ ਗੱਲ ਕਰ ਲਓ ਵੀ ਮੈਂ ਹਿੰਦੂਆਂ ਦੇ ਕਰਕੇ ਤਾਂ ਆਇਆ ਸੀ, ਹਿੰਦੂ ਦੀ ਗੱਲ ਕਰਦਾ ਸੀ। ਹੁਣ ਹਿੰਦੂ ਨੂੰ ਓਪਰਚੁਨਿਟੀ ਕਿੱਥੇ ਮਿਲੀ ਹੈ ਬਾਈ ਜੀ?
ਠੀਕ ਹੈ, ਧੰਨਵਾਦ। ਇਹ ਤੁਸੀਂ ਗੱਲਬਾਤ ਸੁਣੀ ਹੈ ਰਾਜਾ ਵੜਿੰਗ ਹੋਰਾਂ ਦੀ ਕਿ ਰਾਜਾ ਵੜਿੰਗ ਨੇ ਜਿਸ ਤਰੀਕੇ ਦੇ ਨਾਲ ਗੱਲ ਕੀਤੀ ਹੈ, ਸੁਨੀਲ ਜਾਖੜ ਹੋਰਾਂ ਤੇ ਵੀ ਇੱਕ ਵੱਡਾ ਤੰਜ ਜਿਹੜਾ ਕਿ ਕੱਸਤਾ ਤੇ ਗੱਲ ਆਖੀ ਹੈ ਕਿ ਜਿਹੜੇ ਹਿੰਦੂ ਦੀ ਗੱਲ ਕਰਦੇ ਸੀਗੇ, ਅੱਜ ਉਹ ਦੱਸਣ ਆਪਣਾ ਉਹਨਾਂ ਦਾ ਸਟੈਂਡ ਕੀ ਹੈ, ਤੇ ਖਾਸ ਤੌਰ ਤੇ ਲੈ ਕੇ ਕਿ ਪੰਜਾਬ ਸਰਕਾਰ ਦੇ ਉੱਤੇ ਵੀ ਜਿਹੜੀਆਂ ਹੈ ਕਿ ਉਹ ਨਿਸ਼ਾਨੇ ਸਾਧੇ ਨੇ ਤੇ ਜਿਮਨੀ ਚੋਣਾਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ aam aadmi party ਦਾ ਤੰਤਰ ਜਿਸ ਤਰੀਕੇ ਦੇ ਨਾਲ jalandhar ਵਿੱਚ ਆਪਣਾ ਆ ਕੇ ਪ੍ਰਚਾਰ ਕਰ ਰਿਹਾ, ਹੁਣ ਇਹ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਵਿਰੋਧੀ ਧਿਰਾਂ ਵੱਲੋਂ ਕੱਸੇ ਜਾ ਰਹੇ ਤੰਜ ਤੇ ਮੌਜੂਦਾ ਸਮੇਂ ਦੇ ਹਾਲਾਤ ਕਿਸ ਤਰੀਕੇ ਦੇ ਨਾਲ ਜਿਮਨੀ ਚੋਣ ਦੇ ਵਿੱਚ ਜਿਹੜਾ ਕਿ ਉਹ ਲੋਕਾਂ ਦਾ ਫਤਵਾ ਸਰਕਾਰ ਨੂੰ ਮਿਲਦਾ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC News, jalandhar.